ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? Pinda wale ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਆ ਇੱਕ ਵੀਰ ਨੇ ਆਪਣੀ ਨਾ ਰੇਹੜੀ ਵਿਕਾਊ ਕੀਤੀ ਹੈ ਜੀ, ਪਿੰਡ ਬਹਿਮਣ ਦੀਵਾਨਾ, ਜ਼ਿਲ੍ਹਾ ਬਠਿੰਡਾ, ਤੇ ਵਧੀਆ ਕੰਡੀਸ਼ਨ 'ਚ ਖੜੀ ਹੈ ਜੀ ਇਹ। ਜੇ ਕਿਸੇ ਨੇ ਰੇਹੜੀ ਲੈਣੀ ਹੋਵੇ ਤਾਂ ਹੇਠ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦਾ ਜੀ। ਆਹ ਦੇਖੋ ਜੀ, ਵਧੀਆ ਪਈ ਹੈ ਜੀ ਸਾਰੀ ਇਹ। ਤੇ ਇਧਰੋਂ ਤੁਹਾਨੂੰ ਪਿੱਛੋਂ ਵੀ ਦਿਖਾ ਦਿੰਨੇ ਆ। ਇਹ ਕਿੰਨੇ ਫੁੱਟ ਦੀ ਹੈ ਬਈ?
ਇਹ 5-6 ਦੀ ਹੈ।
5-6 ਦੀ ਹੈ ਇਹ। ਤੇ ਆਹ ਦੇਖੋ ਜੀ, ਸਾਰੀ ਵਧੀਆ ਪਈ ਹੈ ਇਹ ਰੇਹੜੀ, ਨਵੀਂ ਬਣੀ ਹੈ ਜੀ ਇਹ।
ਕਿੱਕਰ ਦੀਆਂ ਫੱਟੀਆਂ ਲੱਗੀਆਂ।
ਕਿੱਕਰ ਦੀਆਂ ਫੱਟੀਆਂ ਫੁੱਟੀਆਂ ਲੱਗੀਆਂ ਜੀ ਵਿੱਚੋਂ। ਆਹ ਦੇਖੋ ਜੀ। ਤੇ ਬਾਕੀ ਆਪਾਂ ਨੰਬਰ ਤੁਹਾਡੇ ਨੀਚੇ ਸਕਰੀਨ ਤੇ ਮੈਂਸ਼ਨ ਕਰ ਦਿਆਂਗੇ ਜੀ। ਤੇ ਚਾਹਵਾਨ ਵੀਰ ਜਿਨ੍ਹਾਂ ਨੇ ਖਰੀਦਣੀ ਹੋਵੇ, ਉਹ ਸਾਡੇ ਨਾਲ ਇਸ ਨੰਬਰ ਤੇ ਸੰਪਰਕ ਕਰ ਸਕਦਾ ਜੀ। ਬਹੁਤ ਬਹੁਤ ਧੰਨਵਾਦ।